ਮੈਂ ਤਾਂ ਪਹਿਲਾਂ ਸਾਡੇ ਵਾਲੇ ਲਾਣੇ ਨੂੰ ਕਹੂੰਗਾ, ਨਿਹੰਗ ਸਿੰਘ ਜਥੇਬੰਦੀਆਂ ਚੁੱਪ ਬੈਠੀਆਂ ਨੇ, ਕਿਸੇ ਨੇ ਇੱਕ ਵੀ ਗੱਲ ਮੂੰਹੋਂ ਕੱਢੀ ਨਹੀਂ ਹੈਗੀ ਵੀ ਇਹ ਮਾੜਾ ਹੋਇਆ। ਸਿੰਘ ਸਾਹਿਬ ਜਥੇਦਾਰ ਗੁਰਦੇਵ ਸਿੰਘ ਜੀ ਬੈਠੇ ਨੇ, ਨਹੀਂ ਮਾਰਿਆ ਹੱਕ ਦਾ ਨਾਰਾ, ਨਾ ਪੰਜਾਬ ਦਾ ਮੁੱਖ ਮੰਤਰੀ ਦਾ ਬੋਲ ਪਿਆ ਵੀ ਇਹ ਗਲਤ ਹੈ, ਅਸੀਂ ਕਿਸੇ ਨੂੰ ਬਾਹਰ ਨਹੀਂ ਕੱਢ ਸਕਦੇ। ਉਹਦੇ ਮੂੰਹੋਂ ਇਹ ਦੋ ਸ਼ਬਦ ਨਹੀਂ ਆਏ ਵੀ ਉਸ ਮਾਸੂਮ ਦੇ ਨਾਲ ਬਹੁਤ ਮਾੜਾ ਹੋਇਆ, ਧੱਕਾ ਹੋਇਆ। ਸੁਣਿਆ ਤੁਸੀਂ ਭਗਵੰਤ ਮਾਨ ਦੇ ਮੂੰਹੋਂ, ਕਿਸੇ ਮੰਤਰੀ ਦੇ ਮੂੰਹੋਂ? ਉਹਨਾਂ ਨੇ ਨਹੀਂ ਬੋਲਣਾ, ਉਹਨਾਂ ਨੇ ਵੋਟਾਂ ਲੈਣੀਆਂ ਨੇ। ਇਹ ਸਾਰੀਆਂ ਚੀਜ਼ਾਂ ਰਾਜਨੀਤਿਕ ਲੋਕ ਨੇ ਜਿਹੜੇ ਉਹ ਲੈ ਕੇ ਆਏ ਨੇ, ਉਹਨਾਂ ਦੀ ਦੇਣ ਆ ਇਹ ਸਾਰਾ ਕੁਝ। ਅਸੀਂ ਨਹੀਂ ਚਾਹੁੰਦੇ ਵੀ ਇੱਥੇ ਰਹਿਣ। ਇਹਨਾਂ ਦੇ ਵੋਟਰ ਜੋ ਵੀ ਪਹਿਲਾਂ ਤੁਸੀਂ ਸੁਣਿਆ, ਇਹਨਾਂ ਦੀਆਂ ਆਈਡੀਆਂ ਜੋ ਇੱਥੇ ਬਣੀਆਂ ਨੇ ਉਹ ਸਾਰੀਆਂ ਰੱਦ ਹੋਣੀਆਂ ਚਾਹੀਦੀਆਂ ਨੇ, ਕਾਨੂੰਨ ਬਣਨਾ ਚਾਹੀਦਾ ਹੈ। ਪੰਜਾਬ ਹੈ ਸਾਡਾ, ਅਸੀਂ ਪੰਜਾਬ ਦੇ ਵਸਿੰਦੇ ਹਾਂ, ਜੇ ਅਸੀਂ ਨਹੀਂ ਸੋਚਾਂਗੇ ਤਾਂ ਹੋਰ ਕੌਣ ਸੋਚੂਗਾ? ਸਾਨੂੰ ਤੁਰਨਾ ਪੈਣਾ ਹੈ, ਸਾਰੇ ਇਕੱਠੇ ਹੋ ਕੇ। ਬਾਹਰ ਵੀ ਸਾਡੇ ਵੀਰ ਬੈਠੇ ਨੇ, ਸਾਨੂੰ ਸਾਰੇ ਪਾਸਿਓਂ ਮਾਰਿਆ ਜਾਂਦਾ ਹੈ। ਤੁਸੀਂ ਇਹ ਦੇਖ ਰਹੇ ਹੋ ਨਾ, ਇੱਕ ਵੀਡੀਓ ਚੱਲਦੀ ਆ ਜਿਹੜੀ ਚੱਲ ਰਹੀ ਆ, ਜਿਹੜੇ ਕਹਿੰਦੇ ਨੇ ਨਾ ਰਹੂਗਾ ਬਾਂਸ ਨਾ ਵੱਜੂਗੀ ਬੰਸਰੀ, ਛੱਡ ਦਿਓ ਪਾਣੀ। ਇਹ ਪਾਣੀ ਕੁਦਰਤੀ ਦੇਣ ਨਹੀਂ, ਤੁਹਾਨੂੰ ਮਾਰਿਆ ਜਾ ਰਿਹਾ, ਚਾਰੇ ਪਾਸਿਆਂ ਤੋਂ ਖਤਮ ਕੀਤਾ ਜਾ ਰਿਹਾ। ਚਾਹੇ ਉਹ ਪਾਣੀ ਦੇ ਉੱਤੇ ਮਸਲੇ ਦੇ ਉੱਤੇ ਹੋਵੇ, ਚਾਹੇ ਪ੍ਰਵਾਸ ਦੇ ਨਾਂ ਤੇ ਹੋਵੇ, ਚਾਹੇ ਕੋਈ ਬਿਮਾਰੀ ਹੋ ਜੇ, ਚਾਹੇ ਕੋਈ ਹੋਰ ਗੱਲਬਾਤ ਹੋ ਜੇ, ਚਾਹੇ ਝੂਠੇ ਮੁਕਾਬਲੇ ਹੋ ਜਾਣ, ਸਾਰੇ ਪਾਸੇ ਤੁਹਾਨੂੰ ਖਤਮ ਕੀਤਾ ਜਾ ਰਿਹਾ, ਤੁਹਾਡੀ ਮੈਜੋਰਟੀ ਖਤਮ ਕੀਤੀ ਜਾ ਰਹੀ ਆ। ਹੁਣ ਸਾਨੂੰ ਸਿੱਖਾਂ ਨੂੰ ਇੱਕ ਤਹੱਈਆ ਕਰਨਾ ਪੈਣਾ, ਇਕੱਤਰ ਹੋ ਕੇ ਤੁਰਨਾ ਪੈਣਾ ਹੈ। ਸਾਨੂੰ ਆਪਣੇ ਰਾਜ ਦੀ ਗੱਲ ਕਰਨੀ ਪੈਣੀ ਹੈ, ਸਾਡਾ ਰਾਜ ਚਾਹੀਦਾ ਸਾਨੂੰ। ਜਿੰਨਾ ਚਿਰ ਅਸੀਂ ਖਾਲਸਾ ਰਾਜ ਦੇ ਪੰਧੀ ਨਹੀਂ ਬਣਦੇ, ਓਨਾ ਚਿਰ ਇਹ ਸਾਨੂੰ ਮਾਰਦੇ ਰਹਿਣਗੇ, ਕੁੱਟਦੇ ਰਹਿਣਗੇ ਤੇ ਆਹੀ ਕੁਛ ਵਾਪਰਨਾ ਹੈ। ਸਾਨੂੰ ਉਧਰ ਵੀ ਤੁਰਨਾ ਪੈਣਾ ਹੈ, ਸਾਨੂੰ ਆਪਣੇ ਖਾਲਸਾ ਰਾਜ ਦੀ ਵੀ ਗੱਲ ਕਰਨੀ ਪੈਣੀ ਹੈ। ਜਿੱਥੇ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਜਥੇਬੰਦੀਆਂ ਨੇ, ਜਿਨ੍ਹਾਂ ਦੇ ਕੋਲੇ ਕਿਸੇ ਚੀਜ਼ ਦਾ ਘਾਟਾ ਨਹੀਂ, ਉਹ ਚੁੱਪ ਵੱਟੀ ਬੈਠੀਆਂ ਨੇ। ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ, ਉਹਨਾਂ ਨੂੰ ਤੁਸੀਂ ਜਾ ਕੇ ਰੱਬ ਮੰਨਦੇ ਹੋ, ਉਹਨਾਂ ਨੂੰ ਜਾ ਕੇ ਪੂਜਦੇ। ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ, ਫਿਰ ਉਹ ਚੁੱਪ ਕਰਕੇ ਬੈਠ ਜਾਂਦੇ ਨੇ। ਕਿਸੇ ਦੇ ਇੱਕ ਵੀ ਸ਼ਬਦ ਮੂੰਹ ਚੋਂ ਨਹੀਂ ਨਿਕਲਦਾ ਵੀ ਇਹ ਸਰਕਾਰਾਂ ਗਲਤ ਕਰ ਰਹੀਆਂ ਨੇ, ਸਾਡੇ ਪੰਜਾਬ ਨੂੰ ਮਾਰ ਰਹੀਆਂ ਨੇ, ਕਿਉਂਕਿ ਉਹ ਸਰਕਾਰਾਂ ਦੇ ਕੌਲੀ ਚੱਟ ਬਣੇ ਹੋਏ ਨੇ, ਉਹ ਸਰਕਾਰਾਂ ਦੇ ਪਿੱਠਲਗੂ ਬਣੇ ਹੋਏ ਨੇ, ਤਾਂ ਹੀ ਨਹੀਂ ਬੋਲਦੇ। ਇਹ ਪ੍ਰਵਾਸੀ ਦਾ ਕੀ ਗੱਲ ਆ, ਅਸੀਂ ਸ਼ਾਮ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਇੱਥੋਂ ਪੰਜਾਬ ਚੋਂ ਕੱਢ ਸਕਦੇ ਆ, ਜੇ ਉਹ ਨਿਹੰਗ ਸਿੰਘ ਜਥੇਬੰਦੀਆਂ ਤਿਆਰ ਬਰ ਤਿਆਰ ਹੋ ਕੇ ਕਮਰ ਕਸੇ ਕਰ ਲੈਣ, ਪਰ ਉਹ ਨਹੀਂ ਬੋਲਣਗੀਆਂ।
ਉਹ ਨਹੀਂ ਬੋਲਣਗੀਆਂ। ਉਹ ਇਹ ਸਰਕਾਰ ਦੀਆਂ ਪਿੱਠ ਪੱਖੂ ਨੇ, ਨਹੀਂ ਇਸ ਮਸਲੇ ਤੇ ਆਉਣਗੀਆਂ। ਨਹੀਂ ਪੰਜਾਬ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਕੋਈ ਐਨਕਾਊਂਟਰ ਕਰਕੇ ਮਾਰਦੇ, ਸਾਨੂੰ ਪੰਜਾਬ ਨੂੰ ਉਹ ਜਿੱਧਰ ਮਰਜ਼ੀ ਬਰਬਾਦੀ ਵੱਲ ਧੱਕੀ ਜਾਣ, ਜੋ ਕੁਝ ਸੈਂਟਰ ਕਰੇ, ਸਰਕਾਰਾਂ ਏਜੰਸੀਆਂ ਜਿਹੜਾ ਕੁਝ ਮਰਜ਼ੀ ਕਰਨ, ਉਹਨਾਂ ਨੇ ਕਦੇ ਵੀ ਉਹ ਗੱਲਾਂ ਤੇ ਨਹੀਂ ਆਉਣਾ। ਉਹਨਾਂ ਨੇ ਆਪਣੀ ਡੇਰੇਬਾਜ਼ੀ ਨੂੰ ਵਧਾਉਣਾ ਹੈ, ਉਹਨਾਂ ਨੇ ਲੰਗਰ ਚਲਾਉਣੇ ਨੇ, ਇੱਥੇ ਤੱਕ ਹੀ ਸੀਮਿਤ ਨੇ ਉਹ, ਬਸ ਮਹੱਲੇ ਕੱਢਣੇ ਨੇ, ਆਹ ਕੁਛ ਕਰ ਸਕਦੇ ਨੇ। ਭਰਾਵੋ, ਤੁਸੀਂ ਇਹ ਵੀ ਦੇਖਣਾ ਜਿਹੜਾ ਅੱਜ ਪੰਜਾਬ ਦੇ ਨਾਲ ਕੌਣ ਖੜਾ ਹੈ, ਕੌਣ ਪੰਜਾਬ ਦੇ ਹੱਕ ਦੀ ਗੱਲ ਕਰਦਾ ਹੈ, ਉਹਨਾਂ ਦੇ ਨਾਲ ਤੁਰਿਆ ਕਰੋ। ਜਿਹੜੇ ਬੋਲਦੇ ਨੇ ਤੁਸੀਂ ਉਹਨਾਂ ਦਾ ਵੀ ਸਾਥ ਨਹੀਂ ਦਿੰਦੇ। ਇਸ ਕਰਕੇ ਮੇਰੀਆਂ ਬੇਨਤੀਆਂ ਨੇ, ਜੋ ਵੀ ਇੱਥੇ ਫੈਸਲੇ ਲਏ ਗਏ ਨੇ, ਜੋ ਵੀ ਮੁਹਿੰਮ ਅੱਗੇ ਤੋਰਨੀ ਆ, ਅਸੀਂ ਤੁਹਾਡੇ ਨਾਲ ਖੜੇ ਆ। ਇਹ ਸਰੀਰ ਪੰਜਾਬ ਵਾਸਤੇ ਹੈ, ਗੁਰਾਂ ਦੇ ਵਾਸਤੇ ਹੈ, ਕੋਈ ਗੱਲ ਨਹੀਂ। ਇੱਥੇ ਬਹੁਤ ਸਾਰੇ ਆ ਕੇ ਚਲੇ ਗਏ, ਅਸੀਂ ਤਾਂ ਉਦੋਂ ਨਹੀਂ ਖਤਮ ਹੋਏ ਜਦੋਂ ਸਾਡੇ ਪੇਟ ਦੇ ਵਿੱਚ, ਬੀਬੀਆਂ ਦੇ ਗਰਭ ਦੇ ਵਿੱਚ ਮੀਰ ਮਨੂ ਨੇ ਬੱਚਿਆਂ ਨੂੰ ਕਤਲ ਕਰਤਾ, ਟੋਟੇ ਕਰਕੇ ਗਲਾਂ 'ਚ ਹਾਰ ਪਾ ਦੇ, ਚਰਖੜੀਆਂ ਤੇ ਚਾੜ੍ਹ ਤੇ, ਤੇ ਹੁਣ ਇਹ ਸਾਨੂੰ ਦਬਾ ਲੈਣਗੇ। ਹੁਣ ਤਾਂ ਸਾਡੇ ਪੰਜਾਬ ਕੀ ਪੂਰੇ ਵਰਲਡ ਦੇ ਵਿੱਚ ਸਿੱਖ ਬੈਠੇ ਨੇ, ਪਰ ਗੱਲ ਉਦੋਂ ਬਣਨੀ ਆ ਜਦੋਂ ਅਸੀਂ ਸੱਚੇ ਹਿਰਦੇ ਦੇ ਨਾਲ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਵਾਸਤੇ ਤੁਰਾਂਗੇ। ਅੱਜ ਅਸੀਂ ਗੱਲਾਂ ਪੰਜਾਬ ਦੀਆਂ ਕਰਦੇ ਹਾਂ, ਜਦੋਂ ਸਰਕਾਰੀ ਤੰਤਰ ਦਾ ਦਬਾਅ ਆ ਜਾਂਦਾ ਹੈ, ਫਿਰ ਉਦੋਂ ਅਸੀਂ ਚੁੱਪ ਕਰਕੇ ਘੇਸਲ ਵੱਟ ਕੇ ਬਹਿ ਜਾਂਦੇ ਹਾਂ। ਇਸ ਕਰਕੇ ਸਾਨੂੰ ਨੰਗੇ ਚਿੱਟੇ ਹੋ ਕੇ ਪੰਜਾਬ ਦਾ ਦਰਦ ਲੈ ਕੇ ਚੱਲਣਾ ਪਊਗਾ, ਪੰਜਾਬ ਦੀ ਗੱਲ ਕਰਨੀ ਪਊਗੀ, ਫੇਰ ਹੀ ਇਹ ਸਾਰੇ ਮਸਲਿਆਂ ਦਾ ਹੱਲ ਹੋ ਸਕਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਅਸੀਂ ਫੇਰ ਉਸ ਹਰਵੀਰ ਬੱਚੇ ਨੂੰ ਜਿਹਦੀ ਦਰਦਨਾਕ ਉਸ ਮੌਤ ਹੋਈ ਹੈ, ਪ੍ਰਵਾਸੀ ਨੇ ਕੀਤੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਨੇ ਕਿ ਹਮੇਸ਼ਾ ਹੀ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਰਿਵਾਰ ਦੇ ਨਾਲ ਖੜੇ ਆ ਤੇ ਤੁਹਾਡੇ ਨਾਲ ਖੜੇ ਆ, ਪੰਜਾਬ ਦੇ ਨਾਲ ਖੜੇ ਆ। ਜਿੱਥੇ ਮਰਜ਼ੀ ਤੁਸੀਂ ਕਹੋਗੇ ਉੱਥੇ ਹਾਜ਼ਰ ਹੋਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਚਾਹੀਦਾ ਸੀ ਸਰਕਾਰ ਵੱਖਰਾ ਕਮਿਸ਼ਨ ਬਿਠਾਉਂਦੀ ਔਰ ਤੁਰੰਤ ਉਸ ਕਰਿੰਦੇ ਨੂੰ ਫੜ ਕੇ ਚੌਵੀ ਘੰਟਿਆਂ 'ਚ ਚੁਰਾਹੇ 'ਚ ਟੰਗ ਕੇ ਜਨਤਾ ਦੇ ਵਿੱਚ ਗੋਲੀ ਉਵੇਂ ਮਾਰਦੀ ਜਿਵੇਂ ਪੰਜਾਬ ਦੇ ਪੁੱਤ ਕਦੇ ਪੰਜਾਬ ਪੁਲਿਸ ਨੇ ਉਹ ਮੁਕਾਬਲੇ ਬਣਾ ਕੇ ਮਾਰੇ ਸੀਗੇ, ਚਾਹੇ ਉਹ ਚੁਰਾਸੀ 'ਚ ਸੀ ਤੇ ਚਾਹੇ ਅੱਜ ਗੈਂਗਵਾਰ ਉਹਨੂੰ ਗੈਂਗਸਟਰ ਕਹਿ ਕੇ ਉਹਦਾ ਮੁਕਾਬਲਾ ਬਣਾ ਕੇ ਉਹਦਾ ਕਾਊਂਟਰ ਕੀਤਾ ਜਾਂਦਾ। ਅੱਜ ਪੁਲਿਸ ਦੀ ਗੋਲੀ ਚੱਲਣੀ ਚਾਹੀਦੀ ਸੀਗੀ, ਅੱਜ ਨਹੀਂ ਚੱਲੀ ਇੱਥੇ। ਔਰ ਰਾਤ ਨੌਂ ਵਜੇ ਦਾ ਕਰਿੰਦਾ ਫੜਿਆ, ਸਵੇਰੇ ਗਿਆਰਾਂ ਵਜੇ ਇਸ ਪਰਿਵਾਰ ਨੂੰ ਤੁਸੀਂ ਦੱਸ ਰਹੇ ਹੋ। ਮੁੱਖ ਮੰਤਰੀ ਸਾਹਿਬ ਦਾ ਜਾ ਕੇ ਇਸ ਪਰਿਵਾਰ ਨੂੰ ਪੁੱਛਣਾ ਬਣਦਾ ਸੀ। ਅੱਜ ਮੁੱਖ ਮੰਤਰੀ ਇੱਥੇ ਚਾਹੀਦਾ ਸੀਗਾ।
ਇਹ ਪੰਜਾਬ ਦਾ ਪੰਜ ਵਰਿਆਂ ਦਾ ਬੱਚਾ ਦਰਿੰਦਿਆਂ ਨੇ ਮਾਰਤਾ, ਅਸੀਂ ਇਹਦੇ ਲਈ ਕਮਿਸ਼ਨ ਬਿਠਾਵਾਂਗੇ। ਇੱਥੇ ਤਾਂ ਮੁੱਖ ਮੰਤਰੀ ਸਾਹਿਬ ਨਹੀਂ ਆਏ। ਸ਼ਰਾਬ ਪੀ ਕੇ ਮਰ ਜਾਏ ਕੋਈ, ਦਸ ਲੱਖ ਦਾ ਮੁਆਵਜ਼ਾ ਲੈ ਕੇ ਚਲੇ ਜਾਂਦੇ ਨੇ, ਇੱਥੇ ਮੁੱਖ ਮੰਤਰੀ ਸਾਹਿਬ ਨਹੀਂ ਆਏ। ਮੁੱਖ ਮੰਤਰੀ ਸਾਹਿਬ ਨੇ ਇਸ ਪਰਿਵਾਰ ਨਾਲ ਹਮਦਰਦੀ ਤਾਂ ਕੀ ਕਰਨੀ ਸੀ, ਉਲਟਾ ਬਿਆਨ ਦਿੱਤਾ, ਪ੍ਰਵਾਸੀਆਂ ਨੂੰ ਮੈਂ ਕੱਢ ਨਹੀਂ ਸਕਦਾ, ਕਾਨੂੰਨ ਹੀ ਹੈ ਨਹੀਂ। ਅਸੀਂ ਤੇਰੇ ਤੋਂ ਪ੍ਰਵਾਸੀ ਕੱਢਣ ਦੀ ਮੰਗ ਕਦੋਂ ਕੀਤੀ ਸੀ? ਅਸੀਂ ਤਾਂ ਕਿਹਾ ਸੀ ਜਿਹੜੇ ਪ੍ਰਵਾਸੀ ਅਪਰਾਧੀ ਪ੍ਰਵਾਸੀ ਬਣ ਕੇ ਆਏ ਹੋਏ ਨੇ, ਉਹਨਾਂ ਅਪਰਾਧੀ ਪ੍ਰਵਾਸੀਆਂ ਦਾ ਇੱਥੋਂ ਸਫਾਇਆ ਕੀਤਾ ਜਾਏ। ਤੁਸੀਂ ਸਾਡੀ ਗੱਲ ਨੂੰ ਘੁਮਾ ਕੇ ਦੂਜੇ ਬੰਨੇ ਪੇਸ਼ ਕਰਕੇ ਤੇ ਅਪਰਾਧੀ ਬਚਾਉਣੇ ਸ਼ੁਰੂ ਕਰ ਦਿੱਤੇ। ਫਿਰ ਨੌ ਸੱਤ ਤਰੀਕ ਦਾ ਬੱਚਾ ਸੱਤ ਨੂੰ ਮਾਰਿਆ ਨਾ, ਨੌ ਨੂੰ, ਸਤਾਰਾਂ ਤਰੀਕ ਨੂੰ ਅਸੀਂ ਆਏ ਆ ਤੇ ਅਜੇ ਤੱਕ ਪੁਲਿਸ ਨੇ ਚਲਾਨ ਪੇਸ਼ ਨਹੀਂ ਸੀ ਕੀਤਾ। ਇੱਥੋਂ ਪਤਾ ਲੱਗ ਰਿਹਾ ਹੈ ਵੀ ਇਹ ਕੀ ਪੰਜਾਬ ਦੇ ਨਾਲ ਭਾਣਾ ਵਾਪਰ ਰਿਹਾ। ਤੇ ਇਹ ਜਿਹੜੀ ਏਡੀ ਵੱਡੀ ਦਰਿੰਦਗੀ ਹੋਈ, ਪੰਜਾਬ ਸਰਕਾਰ ਨੂੰ ਅੱਜ ਵੀ ਅਸੀਂ ਕਹਿੰਦੇ ਆ ਕਿ ਚੌਵੀ ਘੰਟਿਆਂ ਦੇ ਅੰਦਰ ਇਸ ਦੋਸ਼ੀ ਲਈ ਵੱਖਰੀ ਅਦਾਲਤ ਸਥਾਪਿਤ ਕਰਕੇ ਔਰ ਇਹਨਾਂ ਨੂੰ ਫਾਂਸੀ ਦੀ ਸਜ਼ਾ ਤੁਰੰਤ ਚੁਰਾਹੇ 'ਚ ਦਿੱਤੀ ਜਾਵੇ, ਤਾਂ ਕਿ ਕੋਈ ਵੀ ਪ੍ਰਵਾਸੀ ਅਪਰਾਧੀ ਇੱਥੇ ਆ ਕੇ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਨਾ ਕਰੇ। ਇਹ ਤੋਂ ਪਹਿਲਾਂ ਦੋ ਬੱਚੇ ਇਹਨਾਂ ਕੁੰਬੜੇ ਪਿੰਡ ਮਾਰੇ, ਇੱਕ ਦੀ ਅੱਖ 'ਚ ਛੁਰਾ ਮਾਰ ਕੇ ਪਿੱਛੋਂ ਦੀ ਕੱਢਿਆ, ਇੱਕ ਦੀ ਵੱਖੀ ਪਾੜੀ, ਇੱਕ ਨਾਭੇ ਨਿਹੰਗ ਸਿੰਘ ਸੀ ਬੱਚਾ, ਉਹ ਬੋਲ ਨਹੀਂ ਸੀ ਸਕਦਾ, ਉਹਨੂੰ ਇਹਨਾਂ ਨੇ ਮਾਰਿਆ, ਉਹ ਵੀ ਕਤਲ ਕਰਕੇ ਯੂਪੀ ਤੋਂ ਪੰਜਾਬ ਆਇਆ ਹੋਇਆ ਸੀਗਾ। ਤੇ ਕੀ ਪੰਜਾਬ ਸਰਕਾਰ ਨੇ ਠੇਕਾ ਲੈ ਲਿਆ ਕਿ ਜਿੰਨੇ ਕ੍ਰਿਮੀਨਲ ਲੋਕ ਨੇ ਉਹ ਸਾਰੇ ਪ੍ਰਵਾਸੀ ਬਣਾ ਕੇ ਇੱਥੇ ਰੱਖਣੇ ਆ? ਇਸ ਲਈ ਅੱਜ ਇਹਨਾਂ ਨੂੰ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਤੁਰੰਤ ਇਹਨਾਂ ਦਾ ਸਫਾਇਆ ਕਰੇ ਔਰ ਇਹਨਾਂ ਦੀ ਛਾਣਬੀਣ ਹੋਵੇ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਮਿੰਨੀ ਪਾਸਪੋਰਟ ਬਣਨ, ਉਹਦੇ ਤੋਂ ਬਿਨਾਂ ਇਹ ਪੰਜਾਬ 'ਚ ਨਾ ਰਹਿ ਸਕਣ। ਤੇ ਜਿਹੜੇ ਕਹਿੰਦੇ ਹੋ ਵੀ ਪੰਜਾਬ ਦੇ ਲੋਕ ਵੀ ਤੇ ਬਾਹਰ ਜਾਂਦੇ ਨੇ, ਪੰਜਾਬ ਦੇ ਲੋਕ ਦੋ ਨੰਬਰ 'ਚ ਨਹੀਂ ਜਾਂਦੇ, ਇੱਕ ਨੰਬਰ 'ਚ ਜਾਂਦੇ। ਪੰਜਾਬ ਦੇ ਲੋਕ ਪਾਸਪੋਰਟ ਲੈ ਕੇ ਜਾਂਦੇ ਨੇ, ਵੀਜ਼ਾ ਲਵਾ ਕੇ ਜਾਂਦੇ ਨੇ, ਇੱਥੇ ਵੀ ਡੀਸੀ ਨੂੰ ਦੱਸਦੇ ਨੇ, ਉੱਥੇ ਵੀ ਪ੍ਰਸ਼ਾਸਨ ਨੂੰ ਪਤਾ ਹੁੰਦਾ ਕਿਹੜਾ ਬੰਦਾ ਕਿਹੜੇ ਖਿੱਤੇ ਚੋਂ ਕਿੱਥੇ ਆ ਕੇ ਕਿਹੜਾ ਕੰਮ ਕਰ ਰਿਹਾ, ਕਿੰਨੇ ਪੈਸੇ ਲੈ ਰਿਹਾ। ਤੁਸੀਂ ਦੱਸੋ ਤੁਹਾਡੇ ਕੋਲ ਕੀ ਜਾਣਕਾਰੀ ਹੈ? ਇਸ ਲਈ ਪੁਲਿਸ ਪ੍ਰਸ਼ਾਸਨ ਜੇ ਇੱਥੇ ਕਾਰਵਾਈ ਨਹੀਂ ਕਰਦਾ, ਅਸੀਂ ਸਮਝਾਂਗੇ ਕਿ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਲਾਅ ਐਂਡ ਆਰਡਰ ਦੀ ਇੱਥੇ ਕੋਈ ਸਾਡੇ ਵਾਸਤੇ ਵਿਵਸਥਾ ਨਹੀਂ। ਤੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਹੋਊਗਾ ਕਿ ਅੱਜ ਹਰਬੀਰ ਗਿਆ ਬੱਚਾ ਪੰਜ ਵਰਿਆਂ ਦਾ, ਤੁਸੀਂ ਉਹਦੀਆਂ ਤਸਵੀਰਾਂ ਦੇਖੋਗੇ ਤੁਹਾਡੀ ਰੂਹ ਕੰਬ ਜਾਏਗੀ।
ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਪੰਜਾਹ ਰੁਪਿਆਂ ਦੀ ਟਿਕਟ ਲੈ ਕੇ ਆ ਜਾਂਦੇ ਆ, ਉਹਨਾਂ ਨੂੰ ਇੱਥੇ ਕੋਈ ਰਜਿਸਟਰੀ ਨਾ ਹੋਵੇ, ਕੋਈ ਵਾਹਨ ਨਾ ਲਿਆ ਜਾਵੇ ਤੇ ਉਹ ਆਉਣ ਤੇ ਆਪਦਾ ਕੰਮ ਕਰਕੇ ਆਪਦੇ ਸੂਬੇ 'ਚ ਵਾਪਸ ਜਾਣ। ਪਰ ਕਈ ਲੋਕ ਨਾ ਇਹਨੂੰ ਉਲਟਾ ਬਣਾ ਦਿੰਦੇ ਆ, ਪਤਾ ਨਹੀਂ ਯਾਰ ਵੀ ਤੁਸੀਂ ਸਾਰੇ ਭਈਆਂ ਦੇ ਖਿਲਾਫ ਹੋ, ਸਾਰੇ ਪ੍ਰਵਾਸੀਆਂ ਦੇ ਖਿਲਾਫ ਹੋ। ਅਸੀਂ ਕਿਸੇ ਇਨਸਾਨੀਅਤ ਦੇ ਖਿਲਾਫ ਨਹੀਂ ਆ।
ਸਾਡੇ ਲੋਕ ਵੀ ਹੋਰ ਮਤਲਬ ਸੂਬਿਆਂ ਦੇ ਵਿੱਚ ਕੰਮ ਕਰਨ ਜਾਂਦੇ ਆ, ਹਨਾ, ਕੋਈ ਪੂਰੇ ਭਾਰਤ ਦੇ ਵਿੱਚ ਲੋਕ ਰਹਿੰਦੇ ਆ, ਸਾਡੇ ਪੰਜਾਬੀ ਰਹਿੰਦੇ ਆ। ਪਰ ਜੇਕਰ ਕੋਈ ਸਾਡਾ ਪੰਜਾਬੀ ਵੀ ਕਿਸੇ ਸੂਬੇ 'ਚ ਜਾ ਕੇ ਕਿਸੇ ਛੋਟੇ ਜਿਹੇ ਮਾਸੂਮ ਬੱਚੇ ਨਾਲ ਬਲਾਤਕਾਰ ਕਰੇ, ਉਸ ਤੋਂ ਬਾਅਦ ਉਹਦੀ ਟਾਇਲਟ ਵਾਲੀ ਜਗ੍ਹਾ ਦੇ ਵਿੱਚ ਰਾੜ ਧੱਕ ਦਿੱਤਾ ਜਾਵੇ, ਤਾਂ ਫਿਰ ਉਹਦੇ ਨਾਲ ਵੀ ਇਹੀ ਕੁਝ ਹੋਣਾ ਚਾਹੀਦਾ ਜਿਹੜੀ ਮੰਗ ਅਸੀਂ ਅੱਜ ਭਈਏ ਭਈਆਂ ਦੇ ਪ੍ਰਤੀ ਕਰ ਰਹੇ ਹਾਂ। ਜਿਹੜਾ ਉਹ ਪ੍ਰਵਾਸੀ ਨੇ ਸਾਡੇ ਨੌਜਵਾਨ ਛੋਟੇ ਜਿਹੇ ਮੁੰਡੇ ਨਾਲ ਕੁਕਰਮ ਕੀਤਾ, ਉਸ ਤੋਂ ਬਾਅਦ ਸਰੀਆ ਧੱਕ ਦਿੱਤਾ, ਹਨਾ, ਤੇ ਅਸੀਂ ਚਾਹੁੰਦੇ ਵੀ ਉਹਨੂੰ ਫਾਂਸੀ ਹੋਵੇ। ਪਰ ਜੇਕਰ ਕੋਈ ਸਾਡਾ ਪੰਜਾਬੀ ਵੀ ਕਿਤੇ ਕਿਸੇ ਵੀ ਸੂਬੇ ਜਾਂ ਬਾਹਰਲੇ ਦੇਸ਼ 'ਚ ਇਹੋ ਜਿਹਾ ਕੁਝ ਕਰਦਾ ਤਾਂ ਫਿਰ ਉਹਦੇ ਨਾਲ ਵੀ ਉਹੀ ਕੁਝ ਹੋਵੇ ਜਿਹੜਾ ਅਸੀਂ ਪ੍ਰਵਾਸੀ ਨੂੰ ਸਜ਼ਾ ਦਿਵਾਉਣੀ ਚਾਹੁੰਦੇ ਹਾਂ। ਇਹ ਤੇ ਅਸੀਂ ਬਿਲਕੁਲ ਅਡੋਲ ਖੜੇ ਹਾਂ। ਹੁਣ ਲੋਕ ਕਹਿ ਦਿੰਦੇ ਆ ਕਿ ਯਾਰ ਤੁਹਾਡੇ ਮੁੰਡੇ ਵੀ ਬਾਹਰ ਜਾਂਦੇ ਆ, ਕਮਾਉਂਦੇ ਆ, ਖਾਂਦੇ ਆ, ਹਨਾ, ਜੇ ਸਾਡਾ ਮੁੰਡਾ ਇਦਾਂ ਕਰੂਗਾ ਤਾਂ ਆਹੀ ਕੁਝ ਤੁਸੀਂ ਕਰਾਇਓ ਜਿਹੜਾ ਕੁਝ ਅਸੀਂ ਕਰਾਉਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਚੌਰਾਹੇ 'ਚ ਖੜਾ ਕੇ ਜਾਂ ਗੋਲੀ ਮਾਰ ਦਿੱਤੀ ਜਾਵੇ ਜਾਂ ਉਹਨੂੰ ਫਾਂਸੀ ਦੇ ਦਿੱਤੀ ਜਾਵੇ। ਪਰ ਹਾਂ, ਜੇ ਅਸੀਂ ਇੱਕ ਦੀ ਸਜ਼ਾ ਸਾਰਿਆਂ ਨੂੰ ਦਈਏ, ਉਹ ਗਲਤ ਗੱਲ ਹੈ। ਇੱਥੇ ਪ੍ਰਵਾਸੀ ਲੋਕ ਆਉਂਦੇ ਆ ਕਮਾਉਣ, ਜੀ ਸਦਕੇ ਕਮਾਉਣ, ਖਾਣ ਪੀਣ, ਪਰ ਸਾਡੇ ਪੰਜਾਬ ਦੇ ਵਿੱਚ ਆ ਕੇ ਗੰਦ ਨਾ ਪਾਉਣ, ਭਾਈਚਾਰਾ ਬਣਾ ਕੇ ਰੱਖਣ, ਹਨਾ, ਤੇ ਕਮਾ ਕੇ ਆਪਦੇ ਸੂਬਿਆਂ ਦੇ ਵਿੱਚ ਜਾਣ। ਜਦੋਂ ਇੱਥੇ ਝੋਨੇ ਦਾ ਸੀਜ਼ਨ ਆਉਂਦਾ ਉਦੋਂ ਵੀ ਬਹੁਤ ਲੋਕ ਆਉਂਦੇ ਆ, ਬਹੁਤ ਪ੍ਰਵਾਸੀ ਆਉਂਦੇ ਆ, ਆਪਦਾ ਕੰਮ ਕਰਦੇ ਤੇ ਜਾਂਦੇ ਆ, ਬਹੁਤ ਲੋਕ ਕੰਮ ਕਰਾਉਂਦੇ ਆ, ਹਨਾ। ਪਰ ਜਿਹੜੇ ਇੱਥੇ ਪੱਕੇ ਵਸਨੀਕ ਬਣ ਕੇ ਰੱਖ ਲਏ ਅਸੀਂ ਨੇ, ਜਿਹੜੇ ਆਪਣੇ ਘਰਾਂ ਦੇ ਵਿੱਚ ਵਾੜ ਲਏ, ਜਿਨ੍ਹਾਂ ਨੂੰ ਅਸੀਂ ਆਪਦੀਆਂ ਕੋਠੀਆਂ ਸਮਾਤੀਆਂ, ਹਨਾ, ਜਿਨ੍ਹਾਂ ਨੇ ਇੱਥੇ ਕਰੋੜਾਂ ਰੁਪਏ ਕਮਾ ਕੇ ਕੋਠੀਆਂ ਪਾ ਲੀਆਂ, ਜ਼ਮੀਨਾਂ ਲੈ ਲੀਆਂ, ਉਹਨਾਂ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਬਿੱਲ ਲਿਆਓ। ਆ ਹੋਰ ਵੀ ਅੱਠ ਸੂਬਿਆਂ ਦੇ ਵਿੱਚ ਹੈ, ਭਾਰਤ ਦੇ ਅੱਠ ਸੂਬਿਆਂ 'ਚ ਇਹ ਬਿੱਲ ਨੇ ਕਿ ਉੱਥੋਂ ਦੇ ਲੋਕਾਂ ਨੂੰ ਨੌਕਰੀਆਂ ਵੀ ਉੱਥੋਂ ਦੇ ਲੋਕਾਂ ਲਈ ਪਹਿਲ ਹੈ ਤੇ ਬਾਹਰੋਂ ਜਾ ਕੇ ਕੋਈ ਉੱਥੇ ਜ਼ਮੀਨ ਵੀ ਨਹੀਂ ਖਰੀਦ ਸਕਦਾ। ਇਹੋ ਹੀ ਅਸੀਂ ਕਹਿੰਦੇ ਆ, ਬਿਲਕਦੇ ਆ, ਬੋਲਦੇ ਆ ਕਿ ਯਾਰ ਜਿਹੜਾ ਬੰਦਾ ਪ੍ਰਵਾਸੀ ਬਾਹਰੋਂ ਆਉਂਦਾ ਉਹਨੂੰ ਇੱਥੇ ਪੱਕੀ ਰਿਹਾਇਸ਼ ਨਾ ਦਿੱਤੀ ਜਾਵੇ, ਉਹਨੂੰ ਇੱਥੇ ਪੱਕਾ ਨਾ ਰੱਖਿਆ ਜਾਵੇ, ਉਹਦੇ ਨਾਂ ਤੇ ਕੋਈ ਰਜਿਸਟਰੀ ਨਾ ਹੋਵੇ। ਕਮਾਉਣ ਆਉਂਦੇ ਨੇ, ਜੀ ਸਦਕੇ ਆਉਣ, ਕਮਾਉਣ ਤੇ ਜਾਣ, ਖਾਣ, ਖੁਸ਼ ਹੋ ਕੇ ਰਹਿਣ, ਸਾਡੇ ਨਾਲ ਭਾਈਚਾਰਕ ਸਾਂਝ ਬਣਾ ਕੇ ਰਹਿਣ। ਪਰ ਜੇ ਆ ਕੇ ਇੱਥੇ ਸਾਡੇ ਮੁੰਡਿਆਂ ਨਾਲ ਐਵੇਂ ਕੁਝ ਕਰਨਾ ਜਾਂ ਸਾਡੇ ਲੋਕਾਂ ਨਾਲ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਵੱਲ ਝਾਕਣਾ, ਤਾਂ ਫਿਰ ਗਲਤ ਗੱਲ ਹੈ, ਫਿਰ ਸਜ਼ਾ ਦੇ ਹੱਕਦਾਰ ਨੇ। ਜਿਹੜਾ ਬੰਦਾ ਇਹ ਗਲਤੀ ਕਰੂਗਾ ਉਹੀ ਹੱਕਦਾਰ ਹੈ, ਇਹ ਵੀ ਗੱਲ ਕਲੀਅਰ ਹੈ।
ਇਸ ਕਰਕੇ ਭਾਈਚਾਰਕ ਸਾਂਝ ਬਣਾ ਕੇ ਰੱਖੋ। ਇਹ ਨਾ ਹੋਵੇ ਕਿ ਅੱਜ ਇਹ ਭਈਆਂ ਵਾਲਾ ਮੁੱਦਾ ਚੱਲ ਰਿਹਾ ਹੈ, ਕੁਝ ਕੁ ਸ਼ਰਾਰਤੀ ਅਨਸਰ ਇਹਦਾ ਫਾਇਦਾ ਚੱਕਣ ਦੇ ਲਈ ਪੰਜਾਬ ਨੂੰ ਫੇਰ ਅੱਗ ਤੇ ਖੜਾ ਕਰਦੇ, ਕਿਉਂਕਿ ਪੰਜਾਬ ਮਸਾਂ ਵਸਦਾ। ਪਹਿਲਾਂ ਹੀ ਸਾਡਾ ਪੰਜਾਬ ਨੂੰ ਕਿੱਥੇ ਲੈ ਗਏ ਹੋ? ਸਾਡਾ ਪੰਜਾਬ ਹੜ੍ਹਾਂ ਨੇ ਮਾਰਤਾ ਅੱਧਾ ਤਾਂ, ਕੁਛ ਨਸ਼ੇ ਨੇ ਮਾਰਤਾ। ਇਸ ਕਰਕੇ ਇਹਦਾ ਨਜਾਇਜ਼ ਫਾਇਦਾ ਨਾ ਚੱਕਿਆ ਜਾਵੇ ਇਸ ਮੁੱਦੇ ਦਾ। ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਜਿਹੜੇ ਅਸੀਂ ਬਿੱਲਾਂ ਦੀ ਮੰਗ ਕਰਦੇ ਹਾਂ, ਇਹ ਬਿੱਲ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਬਿੱਲ ਪਾਸ ਕੀਤੇ ਜਾਣ, ਇਹ ਸਾਡੀ ਬੇਨਤੀ ਹੈ। ਸੋ ਇਹੋ ਜਿਹੇ ਮੁੱਦਿਆਂ ਤੇ ਬੜੀ ਸੰਜੀਦਗੀ ਦੇ ਨਾਲ ਸੋਚਣ ਦੀ ਲੋੜ ਹੈ, ਬੜੇ ਧਿਆਨ ਨਾਲ, ਬੜਾ ਦਿਮਾਗ ਲਾ ਕੇ ਸੋਚਣ ਦੀ ਲੋੜ ਹੈ। ਸੋ ਕੁਝ ਲੋਕਾਂ ਨੂੰ ਇਹ ਹੋ ਜਾਂਦਾ, ਪਤਾ ਨਹੀਂ ਯਾਰ ਇਹ ਸਾਰੇ ਭਈਆਂ ਦੇ ਖਿਲਾਫ ਨੇ, ਇਹ ਇੱਥੋਂ ਭਈਆਂ ਨੂੰ ਭਜਾਉਣਾ ਚਾਹੁੰਦੇ ਆ ਸਾਰਿਆਂ ਨੂੰ। ਇਹ ਬਾਈ ਸਾਰਿਆਂ ਦੀ ਗੱਲ ਨਹੀਂ ਕੀਤੀ ਕਦੇ ਵੀ, ਨਾ ਅਸੀਂ ਇਨਸਾਨੀਅਤ ਦੇ ਕਿਸੇ ਦੇ ਖਿਲਾਫ ਹਾਂ, ਪਰ ਜਿਹੜਾ ਬੰਦਾ ਪ੍ਰਵਾਸੀ ਬਾਹਰੋਂ ਆ ਕੇ ਇੱਥੇ ਗਲਤ ਕੰਮ ਕਰੂਗਾ, ਸਾਡੇ ਧੀਆਂ ਭੈਣਾਂ ਦੀਆਂ ਅਣਖਾਂ ਵੱਲ ਝਾਕੂ, ਕਿਸੇ ਧੀ ਭੈਣ ਭਜਾ ਕੇ ਲੈ ਕੇ ਜਾਊਗਾ ਜਾਂ ਇੱਥੇ ਚੋਰੀਆਂ ਕਰੂਗਾ ਜਾਂ ਇੱਥੇ ਗੰਦ ਪਾਊਗਾ ਜਾਂ ਪੰਜ ਸਾਲ ਦੇ ਬੱਚੇ ਨਾਲ ਕੁਕਰਮ ਕਰਕੇ ਉਸ ਤੋਂ ਬਾਅਦ ਉਹਨੂੰ ਮਾਰ ਦੇਊਗਾ, ਤੇ ਅਸੀਂ ਉਹਨਾਂ ਦੇ ਖਿਲਾਫ ਹਾਂ। ਖਿਲਾਫ ਹੈਗੇ ਸੀ, ਹਾਂ ਤੇ ਰਹਾਂਗੇ। ਬਿੱਲਾਂ ਦੀ ਮੰਗ ਕਰਦੇ ਹਾਂ, ਪਰ ਇਹ ਨਹੀਂ ਚਾਹੁੰਦੇ ਕਿ ਯਾਰ ਸਾਰਿਆਂ ਨੂੰ ਇੱਕ ਰੱਸੀਏ ਬੰਨ੍ਹ ਦੋ। ਇਸ ਕਰਕੇ ਬਾਈ ਪੰਜਾਬ ਮਸਾਂ ਆਪਦੀ ਲੀਹ ਤੇ ਆਉਂਦਾ, ਇਹਨੂੰ ਅੱਗ ਤੇ ਨਾ ਖੜਾ ਕਰਿਆ ਕਰੋ, ਇਹ ਇਹਨੂੰ ਅੱਗ ਦਾ ਗੋਲਾ ਨਾ ਬਣਾਇਆ ਕਰੋ। ਪੰਜਾਬ ਨੇ ਪਹਿਲਾਂ ਹੀ ਬਹੁਤ ਮਾਰਾਂ ਝੱਲੀਆਂ ਨੇ, ਹਨਾ। ਤਰੀਕੇ ਨਾਲ, ਸੰਜਮ ਨਾਲ ਸੋਚਣ ਦੀ ਲੋੜ ਹੈ। ਤੇ ਜਿਹੜੇ ਪ੍ਰਵਾਸੀ ਆ ਕੇ ਇੱਥੇ ਗੰਦ ਪਾਉਂਦੇ ਆ, ਸਾਨੂੰ ਗੰਦ ਖਵਾਉਂਦੇ ਆ, ਜਾਂ ਸਾਡੀਆਂ ਧੀਆਂ ਭੈਣਾਂ ਦੀਆਂ ਅਣਖਾਂ ਕਣੀ ਝਾਕਦੇ ਆ, ਜਾਂ ਬੱਚਿਆਂ ਨਾਲ ਕੁਕਰਮ ਕਰਦੇ ਆ, ਉਹਨਾਂ ਨੂੰ ਇੱਥੋਂ ਭਜਾਉਣ ਦੀ ਲੋੜ ਹੈ। ਇਹ ਗੱਲ ਦੇਖੋ ਕਲੀਅਰ ਹੈ, ਜਿਹੜੇ ਦੋਸ਼ੀ ਨੇ। ਇਹ ਮੇਰੀਆਂ ਬੇਨਤੀਆਂ ਨੇ, ਜਰੂਰ ਬਾਈ ਗੌਰ ਕਰਿਓ ਤੇ ਆਪਾਂ ਤਰੀਕੇ ਨਾਲ, ਸੰਜੀਦਗੀ ਦੇ ਨਾਲ, ਬੜੀ ਸਬਰ ਦੇ ਨਾਲ ਪੰਜਾਬ ਨੂੰ ਚੰਗੀ ਲੀਹ ਤੇ ਚਾੜਨਾ, ਹਨਾ। ਤੇ ਜਿਹੜੇ ਬੰਦੇ ਦੋਸ਼ੀ ਨੇ ਆਪਾਂ ਉਹਨਾਂ ਨੂੰ ਇੱਥੋਂ ਕੱਢਣਾ। ਇੰਨੀਆਂ ਇੱਕ ਬੇਨਤੀਆਂ ਸੀ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।